ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਮੰਗਾਂ ਦੇ ਸਨਮੁਖ ਸਰਕਾਰ ਵੱਲੋਂ ਸਬ ਕਮੇਟੀ ਦੀ ਮੀਟਿੰਗ ਅ, ਆਯੋਜਿਤ ਕੀਤੀ ਗਈ ਹੈ ਪੰਦਰਾਂ ਚਾਰ ਨੂੰ ਗਿਆਰਾਂ ਵਜੇ ਸੈਕਟਰੀਏਟ ਵਿਖੇ, ਤੇ ਇਹ ਲਿਖਤੀ ਜੀ ਚਿੱਠੀ ਅ, ਅੱਜ ਅਸੀਂ ਯੂਨੀਅਨ ਨੂੰ ਹੈਂਡਓਵਰ ਕਰ ਰਹੇ ਹਾਂ ਜੀ, ਪੰਦਰਾਂ ਚਾਰ ਗਿਆਰਾਂ ਵਜੇ ਸੈਕਟਰੀਏਟ ਦੇ ਵਿੱਚ। ਧੰਨਵਾਦ ਜੀ।
ਆਮ ਪੰਜਾਬ ਸਿਵਲ ਚੰਡੀਗੜ੍ਹ ਦੇ ਵਿੱਚ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੱਖ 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 ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਭਰੋਸਾ ਦਿਵਾਇਆ ਗਿਆ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਜੋ ਮੰਗਾਂ ਦਾ ਹੱਲ ਕੀਤਾ ਜਾਊਗਾ। ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਮਹਿੰਗਾਈ ਭੱਤੇ ਕਿਸ਼ਤਾਂ ਬਕਾਇਆ, ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਉਹ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਦਾ ਫਰਕ ਆ। ਮੁਲਾਜ਼ਮ ਮੰਗ ਕੀਤੀ ਗਈ ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਪੰਦਰਾਂ ਪੰਦਰਾਂ ਨੋਟਿਸ ਰੱਦ ਕਰਕੇ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਜੋ ਉਹਨਾਂ ਤਨਖਾਹਾਂ ਫੀਸ ਕੀਤੀਆਂ ਜਾਣ। ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹ ਮੁੱਖ ਮੰਗਾਂ ਨੂੰ ਲੈ ਕੇ ਮੀਟਿੰਗਾਂ ਪਹਿਲਾਂ ਹੀ ਕਈ ਹੋ ਚੁੱਕੀਆਂ ਹਨ, ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜੋ ਕਿ ਪੁਰਾਣੀ ਪੈਨਸ਼ਨ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ, ਉਹਦੇ ਮੁੱਖ ਮੰਗ ਸੀ ਕਿ ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮਾਂ ਲਈ ਪਾਮ ਪੰਜਾਬ ਸਿਵਲ ਚੰਡੀਗੜ੍ਹ ਦੇ ਵਿੱਚ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੱਖ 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 ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਭਰੋਸਾ ਦਿਵਾਇਆ ਗਿਆ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਜੋ ਮੰਗਾਂ ਦਾ ਹੱਲ ਕੀਤਾ ਜਾਊਗਾ। ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਮਹਿੰਗਾਈ ਭੱਤੇ ਕਿਸ਼ਤਾਂ ਬਕਾਇਆ, ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਉਹ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਦਾ ਫਰਕ ਆ। ਮੁਲਾਜ਼ਮ ਮੰਗ ਕੀਤੀ ਗਈ ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਪੰਦਰਾਂ ਪੰਦਰਾਂ ਨੋਟਿਸ ਰੱਦ ਕਰਕੇ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਜੋ ਉਹਨਾਂ ਤਨਖਾਹਾਂ ਫੀਸ ਕੀਤੀਆਂ ਜਾਣ। ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹ ਮੁੱਖ ਮੰਗਾਂ ਨੂੰ ਲੈ ਕੇ ਮੀਟਿੰਗਾਂ ਪਹਿਲਾਂ ਹੀ ਕਈ ਹੋ ਚੁੱਕੀਆਂ ਹਨ, ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜੋ ਕਿ ਪੁਰਾਣੀ ਪੈਨਸ਼ਨ ਮੁਲਾਜ਼ਮਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਆ ਕਿ ਡੀਏ ਦੇ ਵਿੱਚ ਘੱਟੋ ਘੱਟ ਗਿਆਰਾਂ ਪਰਸੈਂਟ ਵਾਧਾ ਹੋਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਦੀਵਾਲੀ ਤੋਂ ਪਹਿਲਾਂ ਜੋ ਮੁਲਾਜ਼ਮ ਡੀਏ ਅਠੱਤੀ ਪਰਸੈਂਟ ਵਧਾ ਕੇ ਬਿਆਲੀ ਪਰਸੈਂਟ ਕੀਤਾ ਗਿਆ, ਚਾਰ ਪਰਸੈਂਟ ਵਾਧਾ ਕੀਤਾ ਗਿਆ। ਇੱਕ ਮੁਲਾਜ਼ਮ ਨਾਲ ਬਹੁਤ
ਪੰਜਾਬ ਦੇ ਕੋਨੇ-ਕੋਨੇ ਤੋਂ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਮੇਰੇ ਭੈਣੋ ਤੇ ਭਰਾਵੋ, ਭਾਸ਼ਣ ਸਵੇਰ ਦਾ ਬਹੁਤ ਹੋ ਗਿਆ। ਮੈਂ ਤੇ ਇੰਨਾ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਕਿ ਦੋ ਬੱਸਾਂ ਭਰ ਕੇ ਭੇਜੀਆਂ ਸੀ ਵਿਧਾਨ ਸਭਾ 'ਚ ਆਪਾਂ, ਪਹਿਲੀਆਂ ਸਰਕਾਰਾਂ ਤੋਂ ਸਤਿਆਂ ਨੇ, ਤੇ ਸਵਾਦ ਤਾਂ ਆਉਂਦਾ ਵੀ ਜਦੋਂ ਸਤਾਈ 'ਚ ਇਲੈਕਸ਼ਨ ਹੋਵੇ, ਦੋ ਸਕੂਟਰ ਭੇਜੋ ਇਹਨਾਂ ਨੇ, ਦੋ ਸਕੂਟਰ ਲੈ ਕੇ ਆਵੇ ਭਗਵੰਤ ਮਾਨ, ਤੇ ਤਾਂ ਕਰਕੇ ਸਵਾਦ ਆਉਂਦਾ। ਮੈਂ ਭਾਸ਼ਣ ਬਹੁਤਾ ਨਹੀਂ ਕਰਨਾ, ਬਹੁਤ ਸਾਡੀਆਂ ਮੰਗਾਂ ਨੇ, ਬਹੁਤ ਸਾਡੇ ਮਸਲੇ ਆ, ਇਹ ਹਾਕਮ ਨਹੀਂਗੇ।
ਇਹ ਪੂੰਜੀਪਤੀਆਂ ਦੇ ਦਲਾਲ ਆ, ਕੋਈ ਛੋਟਾ ਤੇ ਕੋਈ ਵੱਡਾ। ਕੁਝ ਨੂੰ ਆਪਾਂ ਪਰਖ ਲਿਆ ਤੇ ਕੁਝ ਨੂੰ ਪਰਖਣ ਦੇ ਆ। ਥੋੜਾ ਜਿਹਾ ਦਿਮਾਗ ਦੀਆਂ ਖਿੜਕੀਆਂ ਖੋਲ ਕੇ ਵਿਧਾਨ ਸਭਾ ਦੇ ਵਿੱਚ ਕੁਝ ਬੰਦੇ ਭੇਜੋ ਆਉਣ ਵਾਲੇ ਸਮੇਂ 'ਚ, ਜਿਹੜੇ ਤੁਹਾਡੀ ਉੱਥੇ ਲਲਕਾਰ ਮਾਰਨ ਵੀ ਮਿਹਨਤਕਸ਼ ਲੋਕ ਪੰਜਾਬ ਦੇ ਰੁਲਦੇ ਫਿਰਦੇ ਆ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਕੱਚੇ ਕਾਮੇ ਹੋਣ, ਭਾਵੇਂ ਮਿਡ ਡੇ ਮੀਲ ਹੋਣ, ਭਾਵੇਂ ਪਾਰਟ ਟਾਈਮ ਸਵੀਪਰ ਹੋਣ, ਭਾਵੇਂ ਆਸ਼ਾ ਵਰਕਰ ਹੋਣ, ਜਿਹੜਾ ਵੀ ਵਰਗ ਹੋਵੇ, ਜਿਹੜੇ ਮਿਹਨਤਕਸ਼ ਦੇਸ਼, ਇਹ ਪੰਜਾਬ ਮਿਹਨਤਕਸ਼ ਲੋਕਾਂ ਦਾ, ਇਹਨਾਂ ਲੁਟੇਰਿਆਂ ਦਾ ਨਹੀਂ। ਬਹੁਤ ਬਹੁਤ ਧੰਨਵਾਦ।